ਪੈਰਾਂ ਦੇ ਅੰਗੂਠੇ ਇਸ ਜਗ੍ਹਾ ਤੋਂ ਆਪਣੇ ਬਾਹਰ ਨਿਕਲ ਜਾਂਦੇ ਆ। ਇਸ ਜਗ੍ਹਾ ਤੇ ਬੋਨੀ ਪ੍ਰੋਟਰੂਜਨ ਹੋ ਜਾਂਦੀ ਹੈ, ਜਿਸ ਨੂੰ ਬਨੀਅਨ ਕਿਹਾ ਜਾਂਦਾ ਹੈ। ਬੋਨ ਦੀ ਫਾਰਮੇਸ਼ਨ ਹੋਣ ਲੱਗ ਜਾਂਦੀ ਹੈ, ਪੈਰਾਂ ਦੇ ਅੰਗੂਠੇ ਇਦਾਂ ਹੋ ਜਾਂਦੇ ਆ। ਜ਼ਿਆਦਾਤਰ ਔਰਤਾਂ ਦੇ ਵਿੱਚ ਪਾਇਆ ਜਾਂਦਾ। ਸੋ ਕੋਈ ਵੀ ਸ਼ੂਜ਼ ਪਾਉਣਗੇ, ਉੱਥੋਂ ਸ਼ੂਜ਼ ਚੋਂ ਉਹ ਬਾਹਰ ਨਿਕਲ ਆਉਂਦਾ। ਸੋ ਕਿਤੇ ਵੀ ਟਾਈਟ ਸ਼ੂ, ਟਾਈਟ ਜੁੱਤੀ ਤੁਸੀਂ ਨਹੀਂ ਪਾਉਣੀ। ਇਸ ਦੀਆਂ ਬਹੁਤ ਆਸਾਨ ਕਸਰਤਾਂ ਨੇ। ਜ਼ਿਆਦਾਤਰ ਜਿਨ੍ਹਾਂ ਦਾ ਯੂਰਿਕ ਐਸਿਡ ਜ਼ਿਆਦਾ ਰਹਿੰਦਾ, ਉਹਨਾਂ ਦੇ ਇਹ ਬੋਨੀ ਫਾਰਮੇਸ਼ਨ ਇਸ ਜਗ੍ਹਾ ਤੇ ਜ਼ਿਆਦਾ ਹੁੰਦੀ ਹੈ। ਸੋ ਇਸ ਨੂੰ ਆਪਾਂ ਕਿਵੇਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਗੱਲ, ਆਪਾਂ ਜਿਹੜੇ ਆਪਣਾ ਫੇਸ਼ੀਆ ਟਾਈਟ ਹੋ ਜਾਂਦਾ, ਇਹ ਵਾਲਾ ਜਿਹੜਾ ਫੇਸ਼ੀਆ ਇਹ ਟਾਈਟ ਹੋ ਜਾਂਦਾ, ਆਪਾਂ ਕਾਫ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਇੱਥੇ ਰੱਖ ਲੈਣਾ ਇਦਾਂ ਕਰਕੇ ਔਰ ਤੌਲੀਏ ਦੀ ਮਦਦ ਨਾਲ ਇਦਾਂ ਕਰਕੇ ਆਪਾਂ ਜ਼ੋਰ ਦੀ ਸਟ੍ਰੈਚ ਕਰਾਂਗੇ ਅੰਦਰ ਨੂੰ ਔਰ ਇੱਥੇ ਆਪਾਂ ਹੋਲਡ ਕਰਾਂਗੇ ਪੂਰੇ ਪੰਦਰਾਂ ਸੈਕਿੰਡ, then relax. ਇਸ ਦੇ ਤਿੰਨ ਤੋਂ ਚਾਰ ਸੈੱਟ ਸਵੇਰੇ, ਤਿੰਨ ਤੋਂ ਚਾਰ ਸੈੱਟ ਦੁਪਹਿਰੇ, ਤਿੰਨ ਤੋਂ ਚਾਰ ਸੈੱਟ ਸ਼ਾਮ। ਇਹ ਹੋ ਗਿਆ ਪਹਿਲਾ ਸਟ੍ਰੈਚ, ਜਿਸ ਦੇ ਵਿੱਚ ਆਪਾਂ ਆਪਣੇ ਕਾਫ ਮਸਲਸ ਔਰ ਆਪਣੇ ਜਿਹੜਾ ਫੇਸ਼ੀਆ ਇਸ ਨੂੰ ਆਪਾਂ ਸਟ੍ਰੈਚ ਕੀਤਾ। ਹੁਣ ਜਿਹੜੀ ਦੂਜੀ ਕਸਰਤ ਹੈ, ਫੇਸ਼ੀਆ ਹੀ ਆਪਾਂ ਹੋਰ ਰਿਲੀਜ਼ ਕਰਾਂਗੇ। ਉਸ ਦੇ ਲਈ ਕੀ ਕਰਾਂਗੇ? ਆਪਾਂ ਨੂੰ ਇੱਕ ਰੋਲਰ ਚਾਹੀਦਾ ਹੋਏਗਾ। ਇਸ ਦੇ ਉੱਪਰ ਆਪਾਂ ਦੋਨੋਂ ਪੈਰ ਰੱਖ ਕੇ ਇਦਾਂ ਰੋਲ ਕਰਾਂਗੇ ਔਰ ਇਸ ਨੂੰ ਆਪਾਂ ਦਿਨ ਦੇ ਵਿੱਚ ਪੰਜ ਮਿੰਟ ਸਵੇਰੇ, ਪੰਜ ਮਿੰਟ ਦੁਪਹਿਰੇ, ਪੰਜ ਮਿੰਟ ਸ਼ਾਮ। ਇਹ ਹੋਗੀ ਤੁਹਾਡੀ ਦੂਜੀ ਕਸਰਤ। ਰੋਲ ਦੀ ਜਗ੍ਹਾ ਤੇ ਤੁਸੀਂ ਕੁਝ ਵੀ ਲੈ ਸਕਦੇ ਹੋ, ਜਿਵੇਂ ਬੋਟਲ ਦੇ ਵਿੱਚ ਪਾਣੀ ਪਾ ਕੇ ਫ੍ਰਿਜ ਵਾਲੇ ਖਾਨੇ 'ਚ ਲਾ ਦਿਓ, ਉਸ ਨੂੰ ਬਰਫ਼ ਬਣ ਜਾਏਗੀ ਔਰ ਉਸ ਨੂੰ ਤੁਸੀਂ ਰੋਲ ਕਰੋਗੇ, ਉਸ ਨਾਲ ਵੀ ਆਪਣਾ ਜਿਹੜਾ ਇਹ ਫੇਸ਼ੀਆ ਜਿਹੜਾ ਟਾਈਟ ਹੋਇਆ ਹੁੰਦਾ, ਇਸ ਤੇ ਇਨਫਲੇਮੇਸ਼ਨ ਹੋਈ ਹੁੰਦੀ ਆ, ਉਹ ਘਟਣੀ ਸਟਾਰਟ ਹੋ ਜਾਏਗੀ। ਉਸ ਤੋਂ ਬਾਅਦ ਜਿਹੜੀ ਤੀਜਾ ਕੰਮ ਤੁਸੀਂ ਕਰਨਾ, ਇਸ ਜਗ੍ਹਾ ਤੇ ਹਲਕੀ ਜਿਹੀ ਉਂਗਲਾਂ ਨਾਲ ਇਸ ਜਗ੍ਹਾ ਤੇ ਡੀਪ ਫ੍ਰਿਕਸ਼ਨ ਮਸਾਜ ਕਰਨੀ ਆ। ਕਿਸੇ ਵੀ ਤੁਸੀਂ ਆਇਲ ਨਾਲ ਕਰ ਸਕਦੇ ਹੋ। ਇਸ ਨੂੰ ਤੁਸੀਂ ਦੋ ਮਿੰਟ ਬਾਅਦ ਸੌਣ ਤੋਂ ਪਹਿਲਾਂ ਰੋਜ਼ਾਨਾ ਕਰੋ। ਔਰ ਉਸ ਤੋਂ ਅਗਲੀ ਕਸਰਤ ਹੈਗੀ ਹੈ ਤੁਹਾਡੀ ਹੀਲ ਰੇਜ਼, ਮਤਲਬ ਜਿਹੜੇ ਤੁਹਾਡੇ ਪੰਜੇ ਆ, ਇਹ ਪੰਜਿਆਂ ਤੇ ਤੁਸੀਂ ਦੇਖੋ ਧਿਆਨ ਨਾਲ ਇਦਾਂ ਖੜ ਗਏ ਔਰ ਬਿਲਕੁਲ ਪੂਰਾ ਭਾਰ ਦੇਣਾ ਅੰਗੂਠਿਆਂ ਤੇ, ਫੇਰ ਵਾਪਸ, ਪੂਰਾ ਅੰਗੂਠਿਆਂ ਤੇ ਭਾਰ ਦੇਵਾਂਗੇ, ਫੇਰ ਵਾਪਸ। ਧਿਆਨ ਨਾਲ ਦੇਖੋ, ਪੂਰਾ ਅੰਗੂਠਿਆਂ ਤੇ ਭਾਰ ਦੇਵਾਂਗੇ, ਫੇਰ ਵਾਪਸ, ਪੂਰਾ ਅੰਗੂਠਿਆਂ ਤੇ ਭਾਰ ਦੇਵਾਂਗੇ, ਫੇਰ ਵਾਪਸ। ਇਸ ਦੇ ਤੁਸੀਂ ਘੱਟੋ ਘੱਟ ਦਸ ਸੈੱਟ ਲਾਉਣੇ ਆ ਔਰ ਸਵੇਰੇ, ਦੁਪਹਿਰੇ, ਸ਼ਾਮ ਲਾਉਣੇ ਆ। ਸਾਰੀਆਂ ਕਸਰਤਾਂ ਕਰੋ ਔਰ ਨਾਲ ਦੀ ਨਾਲ ਤੁਸੀਂ ਆਪਣੇ ਜਿਹੜਾ ਸ਼ੂ ਪਾਉਣਾ, ਉਹ ਮੂਹਰੋਂ ਟਾਈਟ ਨਹੀਂ ਹੋਣਾ ਚਾਹੀਦਾ। ਮੂਹਰੋਂ ਜਿਵੇਂ ਜਿਹੜੇ ਬੰਦ ਸ਼ੂ ਹੁੰਦੇ ਆ, ਉਹ ਨਹੀਂ ਚਾਹੀਦਾ। ਸ਼ੂ ਪੂਰਾ ਖੁੱਲਾ ਹੋਵੇ, ਜਿਸ ਦੇ ਵਿੱਚ ਪੈਰ ਪ੍ਰੋਪਰ ਸੌਫਟਲੀ ਤੁਹਾਡਾ ਖੁੱਲਾ ਡੁੱਲਾ ਰੱਖਿਆ ਜਾਵੇ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਜਿਹੜੀ ਤੁਹਾਡੀ ਬੁਨੀਅਨ ਹੋ ਗਈ ਹੈ, ਪੈਰਾਂ ਦੇ ਅੰਗੂਠੇ ਹੋ ਗਏ ਆ, ਉਸ ਨੂੰ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।